ਅ, ਅੱਜ ਦੀ ਇਹ ਪ੍ਰੇਸ ਕਾਨਫਰੰਸ ਅਸੀਂ ਜਿਹੜਾ ਸਵੱਛ ਸਰਵੇਖਣ ਦੋ ਹਜ਼ਾਰ ਚੌਵੀ ਹੋਇਆ, ਉਹਦੇ ਸੰਦਰਭ ਦੇ ਵਿੱਚ ਕੀਤੀ ਹੈ ਵੀ ਤਾਂ ਕਿ ਅਸੀਂ ਕਲੈਰੀਫਾਈ ਕਰ ਸਕੀਏ ਵੀ ਲੁਧਿਆਣਾ ਸ਼ਹਿਰ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੇ ਕਾਰਜ ਹੋਏ ਨੇ, ਉਹਨਾਂ ਦੀ ਕੀ ਰਿਪੋਰਟਿੰਗ ਹੈਗੀ ਹੈ। ਔਰ ਫਰਵਰੀ ਦੋ ਹਜ਼ਾਰ ਪੱਚੀ ਦੇ ਵਿੱਚ, ਮਤਲਬ ਇਸ ਮਹੀਨੇ, ਇਸ ਸਾਲ ਦੀ ਫਰਵਰੀ ਦੇ ਵਿੱਚ ਇਹ ਸਾਰੀ ਜਿਹੜੀ ਵਿਜ਼ਿਟ ਹੈ, ਸਰਵੇਖਣ ਟੀਮ ਨੇ ਪੂਰਾ ਲੁਧਿਆਣਾ ਵਿਜ਼ਿਟ ਕੀਤਾ ਹੈ ਸਰਪ੍ਰਾਈਜ਼ਿੰਗਲੀ, ਤੇ ਉਹਦੇ ਵਿੱਚੋਂ ਕੀ ਕੀ ਪੈਰਾਮੀਟਰਸ ਰਹੇ ਨੇ, ਕੀ ਕੀ ਚੀਜ਼ਾਂ ਰਹੀਆਂ ਨੇ ਔਰ ਉਹਦੇ ਵਿੱਚ ਅਸੀਂ ਕੀ ਹੋਰ ਨਵਾਂ ਕਰਨ ਜਾ ਰਹੇ ਹਾਂ ਜਾਂ ਕੀ ਕੁਝ ਸ਼ੁਰੂ ਹੋ ਚੁੱਕਿਆ ਹੈ, ਉਹਦੇ ਬਾਰੇ ਇੱਕ ਵਾਰ ਜਾਣੂ ਕਰਵਾਉਣਾ ਚਾਹੁੰਦੇ ਹਾਂ। ਸੋ ਮੈਂ ਬੇਨਤੀ ਕਰਦੀ ਹਾਂ ਸਾਡੇ ਐਡੀਸ਼ਨਲ ਕਮਿਸ਼ਨਰ ਸਾਹਿਬ ਨੂੰ ਕਿ ਵੀ ਉਹ ਇੱਕ ਵਾਰੀ ਇਸ ਦੇ ਬਾਰੇ ਤੁਹਾਨੂੰ ਛੋਟਾ ਜਿਹਾ ਰਿਵਿਊ ਜ਼ਰੂਰ ਦੇਣਗੇ।
ਸਾਰੇ ਮੀਡੀਆ ਪਰਸਨ ਦਾ ਸਵਾਗਤ ਹੈ ਜੀ ਅੱਜ ਦੀ ਪੀਸੀ ਵਾਸਤੇ। ਅਸੀਂ ਅੱਜ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਸਵੱਛ ਸਰਵੇਖਣ ਦੋ ਹਜ਼ਾਰ ਚੌਵੀ ਹੋਇਆ, ਉਹਦੇ ਵਿੱਚ ਕੁਛ ਕੁਛ ਜਿਹੜੀਆਂ ਐਕਟੀਵਿਟੀ ਸੀਗੀਆਂ, ਉਹ ਉਲੀਕੀਆਂ ਗਈਆਂ ਸੀਗੀਆਂ, ਜਿਹੜੇ ਪੈਰਾਮੀਟਰ ਜਿਹੜੇ ਪੈਰਾਮੀਟਰ ਸਾਨੂੰ ਇਵੈਲੂਏਟ ਕੀਤਾ ਗਿਆ। ਅਤੇ ਜਦੋਂ ਇਹ ਪੈਰਾਮੀਟਰ ਇਵੈਲੂਏਟ ਕੀਤੇ ਸੀਗੇ, ਉਸ ਸਮੇਂ ਦੀ ਸਥਿਤੀ ਦੇ ਹਿਸਾਬ ਨਾਲ ਜੋ ਅੱਜ ਸਥਿਤੀ ਹੈਗੀ ਹੈ, ਉਹ ਉਸ ਤੋਂ ਜ਼ਿਆਦਾ ਇੰਪਰੂਵ ਹੋ ਚੁੱਕੀ ਹੈ। ਇਨ ਪ੍ਰੋਸੈਸ, ਇਨ ਪਲੱਗ ਲਾਈਨ ਹੈਗੀ ਜਿਹੜੀ ਇੰਪਰੂਵਮੈਂਟ ਵਾਲੇ ਪਾਸੇ ਹੈਗੀ ਹੈ। ਸਭ ਤੋਂ ਪਹਿਲਾਂ ਅਸੀਂ ਡੋਰ ਟੂ ਡੋਰ ਕਲੈਕਸ਼ਨ ਦੀ ਕਰੀਏ ਗੱਲ। ਡੋਰ ਟੂ ਡੋਰ ਕਲੈਕਸ਼ਨ ਇਸ ਜਦੋਂ ਸਰਵੇਖਣ ਹੋਇਆ ਸੀਗਾ, ਉਦੋਂ ਇਨਫਾਰਮਲ ਸੈਕਟਰ ਰਾਹੀਂ ਚਲਾਈ ਜਾ ਰਹੀ ਸੀ। ਹੁਣ ਅਸੀਂ ਉਹਦਾ ਇੱਕ ਟੈਂਡਰ ਫਲੋਟ ਕਰਕੇ ਆ ਰਹੇ ਹਾਂ, ਇਵੈਲੂਏਟ ਕਰਾ ਕੇ, ਤਾਂ ਕਿ ਸੋਰਸ ਸੈਗਰੀਗੇਸ਼ਨ ਜਿਹੜੀ ਹੈਗੀ ਹੈ ਫਾਰਮਲਾਈਜ਼ਡ ਕੀਤੀ ਜਾ ਸਕੇ ਅਤੇ ਗਿੱਲਾ ਅਤੇ ਸੁੱਕਾ ਕੂੜਾ ਵੱਖਰਾ ਵੱਖਰਾ ਕੀਤਾ ਜਾ ਸਕੇ। ਦੂਜਾ ਕੰਪੋਨੈਂਟ ਹੈਗਾ ਬਾਇਓ ਰੈਮੀਡੀਏਸ਼ਨ ਦਾ। ਬਾਇਓ ਰੈਮੀਡੀਏਸ਼ਨ ਜਦੋਂ ਸਰਵੇਖਣ ਹੋਇਆ ਸੀਗਾ, ਉਦੋਂ ਸਿਰਫ ਸਾਡੀ ਇੱਕ ਸਾਈਟ ਜਿਹੜੀ ਕਿ ਬਾਰਾਂ ਏਕੜ ਦੀ ਹੈਗੀ ਹੈ, ਉਹਦੀ ਸਿਰਫ ਪ੍ਰੋਸੈਸਿੰਗ ਹੋ ਰਹੀ ਸੀਗੀ। ਹੁਣ ਸਾਡੇ ਸਾਰੇ ਲੁਧਿਆਣੇ ਦਾ ਜਿੰਨਾ ਵੀ ਸਾਰਾ ਬਾਇਓ ਰੈਮੀਡੀਏਸ਼ਨ ਦਾ ਲੀਗੇਸੀ ਵੇਸਟ ਜਿੰਨਾ ਵੀ ਹੈਗਾ ਅੱਜ ਤੱਕ ਦਾ, ਉਹਦੀ ਸਾਰਿਆਂ ਦੀ ਸਾਈਟ ਦੀ ਸ਼ੁਰੂ ਹੋਣ ਵਾਲੀ ਹੈ। ਜੈਨਪੁਰ ਸਾਈਟ ਦੀ ਦੋ ਪੁਆਇੰਟ ਦੋ ਮੈਟ੍ਰਿਕ ਟਨ ਦੀ ਹੈਗੀ ਜਿਹੜੀ ਸ਼ੁਰੂ ਹੋ ਚੁੱਕੀ ਹੈ। ਜਮਾਲਪੁਰ ਸਾਈਟ 'ਤੇ ਵੀਹ ਲੱਖ ਮੈਟ੍ਰਿਕ ਟਨ ਦੀ ਹੈਗੀ ਹੈ ਜਿਹੜੀ ਕਿ ਕਮੈਂਸ ਹੋਣ ਵਾਲੀ ਹੈ, ਅਤੇ ਜਿਹੜੀ ਪੁਰਾਣੀ ਸਾਈਟ ਹੈਗੀ ਹੈ ਜਿਹੜੀ ਬਾਰਾਂ ਏਕੜ ਦੀ, ਜਿਹੜੀ ਪੰਜ ਲੱਖ ਮੈਟ੍ਰਿਕ ਟਨ ਦੀ ਹੈ, ਉਹ ਤਕਰੀਬਨ ਮੁਕੰਮਲ ਹੋ ਚੁੱਕੀ ਹੈ। ਉਹ 'ਚੋਂ ਅਸੀਂ ਨੌ ਏਕੜ ਜਿਹੜਾ ਏਰੀਆ ਹੈਗਾ, ਉਹ ਰੀਕਲੇਮ ਵੀ ਕਰ ਲਿਆ ਹੈਗਾ। ਤੀਜੀ ਗੱਲ ਇਹ ਦੱਸਣਾ ਚਾਹੁੰਦਾ ਕਿ ਜਦੋਂ ਅਸੀਂ ਪਿਛਲੀ ਵਾਰ ਸਰਵੇਖਣ ਹੋਇਆ ਸੀਗਾ, ਉਦੋਂ ਫਰੈਸ਼ ਜਿਹੜੀ ਪ੍ਰੋਸੈਸਿੰਗ ਸੀਗੀ ਵੇਸਟ ਦੀ, ਉਹ ਰਾਊਂਡ ਅਬਾਊਟ ਲੁਧਿਆਣੇ ਦੀ ਨਿਲ ਸੀਗੀ। ਸਾਡੇ ਲੁਧਿਆਣੇ ਵਿੱਚ ਰੋਜ਼ਾਨਾ ਤਕਰੀਬਨ ਇੱਕ ਹਜ਼ਾਰ ਪੰਜਾਹ ਤੋਂ ਲੈ ਕੇ ਗਿਆਰਾਂ ਸੌ ਮੈਟ੍ਰਿਕ ਟਨ ਜਿਹੜਾ ਵੇਸਟ ਹੈਗਾ, ਉਹ ਜਨਰੇਟ ਹੁੰਦਾ ਹੈਗਾ, ਜਿਹਨੂੰ ਪ੍ਰੋਸੈਸ ਕਰਨ ਵਾਸਤੇ ਪਿਛਲੇ ਸਾਲ ਅਸੀਂ ਸੱਤ ਸੌ ਮੈਟ੍ਰਿਕ ਟਨ ਦਾ ਪਲਾਂਟ ਜਿਹੜਾ ਉਹ ਆਈਡਲਾਈਜ਼ ਕਰਾਇਆ, ਜਿਹੜਾ ਕਿ ਇਸ ਵੇਲੇ ਹੁਣ ਚੱਲ ਰਿਹਾ ਹੈ। ਸੋ ਸੱਤ ਸੌ ਮੈਟ੍ਰਿਕ ਟਨ ਜਿਹੜੀ ਹੈਗੀ ਅਸੀਂ ਹੁਣ ਚਲਾ ਰਹੇ ਹਾਂ। ਇਹਦੀ ਕਪੈਸਿਟੀ ਦੇਖਣ ਤੋਂ ਬਾਅਦ ਅਸੀਂ ਇਹਨੂੰ ਪੰਜ ਛੇ ਪੰਜ ਛੇ ਮਹੀਨਿਆਂ 'ਚ ਅਪਗ੍ਰੇਡ ਕਰਕੇ ਗਿਆਰਾਂ ਸੌ ਮੈਟ੍ਰਿਕ ਟਨ ਤੱਕ ਲੈ ਕੇ ਜਾਵਾਂਗੇ। ਇਹ ਜਿਹੜਾ ਸੱਤ ਸੌ ਮੈਟ੍ਰਿਕ ਟਨ ਹੈਗਾ, ਇਹ ਸਾਡਾ ਟੈਂਪਰੇਰੀ ਮੇਜਰ ਹੈਗਾ, ਜਿਹੜਾ ਅਸੀਂ ਦੋ ਤੋਂ ਤਿੰਨ ਸਾਲ ਦੇ ਵਿੱਚ ਮੁਕੰਮਲ ਕਰਾਂਗੇ, ਮੁਕੰਮਲ ਚਲਾਵਾਂਗੇ। ਉਸ ਤੋਂ ਬਾਅਦ ਅਸੀਂ ਇੱਕ integrated solid waste management facility ਜਿਹੜੀ ਹੈ, ਉਹ ਜਮਾਲਪੁਰ 'ਤੇ ਸਥਾਪਿਤ ਕਰਾਂਗੇ, ਜਿਹਦੇ ਵਿੱਚ waste to energy, biogas plant ਅਤੇ ਇਨਰਟ ਸਬਸਟਾਂਸ ਜਿਹੜਾ ਹੈਗਾ ਉਹ ਸੈਪਰੇਟ ਨਿਕਲੇਗਾ।
ਸੋ ਗ੍ਰੈਜੂਅਲੀ ਸਾਡੀ ਜਿਹੜੀ ਰੈਂਕਿੰਗ ਜਿਹੜੀ ਹੈਗੀ ਹੈ, ਅਸੀਂ ਏਮ ਕਰਦੇ ਪਏ ਕਿ ਟੌਪ ਫਾਈਵ 'ਚ ਲੁਧਿਆਣਾ ਅਗਲੇ ਸਵੱਛ ਸਰਵੇਖਣ ਪਲਾਨ 'ਚ ਆਏਗਾ।
ਸਰ, ਮੈਡਮ, ਬੇਸ਼ੱਕ ਤਾਜਪੁਰ ਡੰਪ ਦਾ ਕਾਫੀ ਸਮਾਂ ਲੱਗ ਗਿਆ, ਬੇਸ਼ੱਕ ਤੁਸੀਂ ਕਰ ਰਹੇ ਕੰਮ ਅ, ਜਲਦੀ ਕਰ ਰਹੇ, ਲੇਕਿਨ ਸ਼ਹਿਰ ਦੇ ਅੰਦਰੂਨੀ ਹਿੱਸੇ ਤੇ ਹਜੇ ਵੀ ਜਿਹੜੇ ਕੂੜੇ ਦੇ ਅੰਬਾਰ ਲੱਗੇ ਹੋਏ ਆ। ਚਾਹੇ ਐਮ ਨਗਰ ਨਿਗਮ ਦੇ ਕੁਝ ਕਰਮਚਾਰੀ ਉਹਨੂੰ ਲੇਟ ਲਤੀਫੀ ਕਰਦੇ ਆ, ਬਹਾਨਾ ਲਗਾਉਂਦੇ ਆ ਵੀ ਕਨਵੇਂਸ ਨਹੀਂ ਹੈ ਜਾਂ ਕਰਮਚਾਰੀ ਘੱਟ ਹੈ। ਬਰਸਾਤਾਂ ਦੇ ਦਿਨ ਹੈ, ਕਾਫੀ ਬਿਮਾਰੀ ਫੈਲਣ ਦੇ ਵੀ ਕਾਫੀ ਚਾਂਸ ਹੁੰਦੇ ਆ। ਇਹ ਕਾਫੀ ਜਗ੍ਹਾ ਤੇ ਜਵਾਹਰ ਨਗਰ ਕੈਂਪ ਹੋ ਗਿਆ, ਮਾਡਲ ਟਾਊਨ ਦਾ ਏਰੀਆ ਕੁਛ ਹੋ ਗਿਆ, ਇੱਦਾਂ ਦੇ ਕੁਝ ਡੰਪ ਇੱਦਾਂ ਦੇ ਹੈਗੇ।
ਇਹਦੇ ਬਾਰੇ ਤੁਹਾਨੂੰ ਇਹ ਬਰੀਫ ਕਰ ਦਿੰਦੇ ਹਾਂ ਕਿ ਵੀ ਪਹਿਲਾਂ ਓਪਨ ਡੰਪਿੰਗ ਜਿਹੜੀ ਹੈ ਉਹ ਲਗਾਤਾਰ ਚੱਲ ਰਹੀ ਸੀ। ਕੁਛ ਜਿਹੜਾ ਕੰਮ ਕੀਤਾ ਹੋਇਆ on paper with photograph with proof ਵੀ ਅਸੀਂ ਤੁਹਾਡੇ ਸਾਰਿਆਂ ਦੇ ਹਵਾਲੇ ਕਰਨਾ ਚਾਹੁੰਦੇ ਹਾਂ, ਬਟ ਇਸ ਵਾਰੀ ਤੁਹਾਨੂੰ ਜਾਣ ਕੇ ਅੱਛਾ ਵੀ ਲੱਗੇਗਾ ਕਿ ਸਾਡੇ ਕੋਲ ਬੱਤੀ ਕੰਪੈਕਟਰ ਪੁਆਇੰਟਸ ਨੇ ਜਿਹੜੇ ਉਹ ਲੱਗੇ ਹੋਏ ਨੇ and all are in working condition।
ਹਾਂਜੀ।
ਮਤਲਬ ਮਸ਼ੀਨਰੀ ਹੈ, ਕਿਤੇ ਨਾ ਕਿਤੇ ਅਪ ਡਾਊਨ ਚੱਲਦਾ ਰਹਿੰਦਾ, ਕਿਤੇ ਕੋਈ ਇੱਕ ਮਸ਼ੀਨ ਖਰਾਬ ਹੋ ਗਈ ਹੈ, ਕਿਸ ਤਰ੍ਹਾਂ ਵੀ ਹੈ, but thirty two all are there ਕਿ ਜਿਹੜੇ ਚੱਲ ਰਹੇ ਨੇ, ਜਿਨ੍ਹਾਂ ਨੂੰ ਅਸੀਂ ਨਿਰੰਤਰ ਵਾਚ ਆਊਟ ਕਰ ਰਹੇ ਹਾਂ। ਹਾਂ, ਇਸ ਤੋਂ ਪਹਿਲਾਂ ਜ਼ਰੂਰ ਸੀਗਾ ਵੀ ਜਿੱਥੇ ਕੰਪੈਕਟਰ ਲਗਾਏ ਜਾ ਰਹੇ ਨੇ ਉਹਦੇ ਬਾਹਰ ਵੀ ਓਪਨ ਡੰਪਿੰਗ ਕਰ ਦਿੰਦੇ ਸੀ। ਜਿਵੇਂ ਕਿ ਅਸੀਂ ਇਹ ਸਬਜ਼ੀ ਮੰਡੀ ਦੀ ਗੱਲ ਕਰ ਰਹੇ ਹਾਂ, ਤੁਹਾਨੂੰ ਦਿਖਾਣਾ ਚਾਹਾਂ ਚਾਹਾਂਗੇ ਕਿ this is before and this is after। So ਤੁਸੀਂ ਦੇਖ ਸਕਦੇ ਹੋ ਇਸੇ ਤਰੀਕੇ ਦੇ ਨਾਲ ਆ ਸਾਡੇ ਕੋਲ ਨੈਕਸਟ ਪੁਆਇੰਟ ਹੈ, ਵਿਦ ਡੇਟ ਵਿਦ ਲੋਕੇਸ਼ਨ ਸਾਰਾ ਤੁਹਾਨੂੰ ਹੈਗਾ, ਤੁਹਾਡੇ ਕੋਲ ਹੈ, before and this is after। So ਅਸੀਂ ਤਾਂ ਆਪਣੇ ਤੌਰ ਤੇ ਪੂਰਨ ਤਰੀਕੇ ਦੇ ਉੱਤੇ ਵੀ ਜਿੱਥੇ ਜਿੱਥੇ ਰੋਕ ਲੱਗ ਸਕਦੀ ਹੈ ਉੱਥੇ ਉੱਥੇ ਆ ਵੀ ਦੇਖ ਸਕਦੇ ਹੋ ਬਿਫੋਰ ਐਂਡ ਆਫਟਰ। ਸੋ ਇਸੇ ਪ੍ਰਕਾਰ ਦੇ ਨਾਲ ਸ਼ਹਿਰ ਦੇ ਵਿੱਚ ਕੋ ਬਹੁਤ ਸਾਰੇ ਐਸੇ ਪੁਆਇੰਟਸ ਨੇ ਜਿਨ੍ਹਾਂ ਨੂੰ ਇਹੀ ਮੰਨਿਆ ਜਾਂਦਾ ਸੀ ਵੀ ਓਪਨ ਡੰਪਿੰਗ ਹੈ, ਸੋ ਉੱਥੇ ਹਰ ਜਗ੍ਹਾ ਤੇ ਕਲੋਜ਼ ਕਰ ਦਿੱਤੀ ਹੈ। ਸੌ ਫੁੱਟਾ ਰੋਡ ਦੀ ਅਸੀਂ ਗੱਲ ਕਰਦੇ ਹਾਂ ਤਾਂ ਤੁਸੀਂ ਦੇਖਿਆ ਹੋਣਾ ਵੀ ਪਿਛਲੇ ਦਿਨੀ ਉੱਥੇ ਬਿਗ ਬਲੌਕਸ ਲਗਾ ਕੇ ਪੂਰੇ ਤਰੀਕੇ ਦੇ ਨਾਲ ਜਿਹੜੀ ਉਹਦੀ ਬਾਹਰ ਡੰਪਿੰਗ ਹੋ ਰਹੀ ਹੈ ਜਾਂ ਬਾਹਰ ਬਾਰ-ਬਾਰ ਕਿਸੇ ਸ਼ਰਾਰਤੀ ਅਨਸਰਾਂ ਵੱਲੋਂ ਵੀ ਜਾਂ ਕਹਿ ਸਕਦੇ ਕਿਸੇ ਦੀ ਅਣਗਹਿਲੀ ਵੱਲੋਂ ਵੀ ਕੀਤਾ ਗਿਆ, ਉਹਨੂੰ ਵੀ ਰੋਕਿਆ ਗਿਆ। ਅੱਜ ਤੁਸੀਂ ਮਾਣ ਨਾਲ ਕਹਿ ਸਕਦੇ ਹੋ ਵੀ ਅੱਜ ਉਹ ਸੌ ਫੁੱਟਾ ਰੋਡ ਦੇ ਉੱਤੇ ਕਿਤੇ ਵੀ ਤੁਹਾਨੂੰ ਗਾਰਬੇਜ ਓਪਨ 'ਚ ਨਹੀਂ ਨਜ਼ਰ ਆਏਗਾ, ਸਿੱਧਾ ਕੰਪੈਕਟਰ ਵਰਕ ਕਰ ਰਹੇ ਨੇ। ਬਕਾਇਦਾ ਉਹਦੀ ਜਿਹੜੀ ਕਪੈਸਿਟੀ ਵਧਾਉਣ ਦੀ ਗੱਲ ਹੈ ਉਹ ਵੀ ਸਾਡੀ ਚੱਲ ਰਹੀ ਹੈ ਵੀ ਅਸੀਂ ਇੱਕ ਜਾਂ ਦੋ ਮਸ਼ੀਨਜ਼ ਉੱਤੇ ਹੋਰ ਐਡ ਔਨ ਕਰਾਂਗੇ। ਉਸ ਤੋਂ ਇਲਾਵਾ ਕਾਰਵਾਈ ਵੀ ਕੀਤੀ ਗਈ ਹੈ ਜਿਨ੍ਹਾਂ ਨੇ ਅਣਗਹਿਲੀ ਵਰਤੀ ਹੈ ਉੱਥੇ, ਤਾਂ ਉਹਦੀ ਪ੍ਰੋਪਰ ਕਾਰਵਾਈ ਕਰਕੇ ਤੇ ਤੁਸੀਂ ਮਤਲਬ ਓਵਰਆਲ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਓਪਨ ਡੰਪਿੰਗ ਦੀ ਸਾਈਟ ਹੈ, ਜਿਹੜੀ ਤਾਂ ਕਾਰਪੋਰੇਸ਼ਨ ਮੁਲਾਜ਼ਮਾਂ ਵੱਲੋਂ ਕਿਤੇ ਕੁਤਾਹੀ ਵਰਤੀ ਗਈ ਹੈ, ਉਹਦੇ ਲਈ ਅਸੀਂ ਬਹੁਤ ਸਟ੍ਰਿਕਟ ਹੈ ਐਂਡ ਅਸੀਂ ਉਹ ਇੱਕ ਇੱਕ ਮਿੰਟ ਦੀ ਜਿਹੜੀ ਵਾਚ ਆ ਰੈਗੂਲਰ ਆਪਣੇ ਟੱਚ ਦੇ ਵਿੱਚ ਰਹਿ ਕੇ ਆਫਿਸਰਸ ਨਾਲ ਉਹਨੂੰ ਅਪਡੇਟ ਕਰ ਰਹੇ ਹਾਂ। ਬਟ ਇੱਕ ਚੀਜ਼ ਜਿਹੜੀ ਸ਼ਾਇਦ ਸਾਡੇ ਹੱਥ 'ਚ ਨਹੀਂ ਹੈ, ਉਹ ਮੇਰੀ ਬੇਨਤੀ ਹੈ ਲੁਧਿਆਣਾ ਵਾਸੀਆਂ ਨੂੰ, ਅਸੀਂ ਕੀ ਫੀਲ ਕਰਦੇ ਹਾਂ ਵੀ ਘਰੋਂ ਲਿਫਾਫਾ ਬੰਨ੍ਹਿਆ, ਪੈਕ ਕੀਤਾ, ਜਾਂਦੇ ਜਾਂਦੇ ਰਾਹ ਦੇ ਵਿੱਚ ਜਿੱਥੇ ਦਿਲ ਕੀਤਾ ਅਸੀਂ ਉੱਥੇ ਸੁੱਟ ਦਿੰਦੇ ਹਾਂ। ਚਾਹੇ ਉਹ ਰੋਡ ਸਾਈਡ ਦੀ ਗੱਲ ਕਰ ਲਈਏ, ਚਾਹੇ ਸਾਨੂੰ ਜਿੱਥੇ ਲੱਗ ਰਿਹਾ ਵੀ ਡੰਪ ਹਲਕਾ ਜਿਹਾ ਹੈਗਾ ਉੱਥੇ ਸਿੱਟ ਦਿਓ। ਮਤਲਬ ਅਸੀਂ ਇਹ ਗੱਲ ਫੀਲ ਕਰਦੇ ਵੀ ਸਾਡੇ ਘਰੋਂ ਗੰਦ ਨਿਕਲਣਾ ਚਾਹੀਦਾ, ਉਹ ਬਾਹਰ ਜਿੱਥੇ ਮਰਜ਼ੀ ਰਹੇ। ਸੋ ਉਸ ਚੀਜ਼ ਨੂੰ ਅਸੀਂ ਨਹੀਂ ਚਾਹੁੰਦੇ ਵੀ ਅਸੀਂ ਕੋਈ ਜੁਰਮਾਨੇ ਲਗਾਈਏ, ਅਸੀਂ ਕੋਈ ਚਲਾਨ ਕਰੀਏ। ਮੇਰੀ ਬੇਨਤੀ ਹੈ ਸਾਰੇ ਲੁਧਿਆਣਾ ਵਾਸੀਆਂ ਨੂੰ ਕਿ ਇਹ ਜ਼ਿੰਮੇਵਾਰੀ ਹਰ ਇੱਕ ਉਸ ਨਾਗਰਿਕ ਦੀ ਬਣਦੀ ਹੈ ਜੋ ਲੁਧਿਆਣਾ ਸ਼ਹਿਰ 'ਚ ਰਹਿ ਰਿਹਾ ਕਿ ਓਪਨ ਡੰਪਿੰਗ ਸਾਈਟਸ ਨੂੰ ਅਸੀਂ ਬੰਦ ਕਰੀਏ। ਅਸੀਂ ਕੋਸ਼ਿਸ਼ ਕਰੀਏ ਵੀ ਜੇ ਸਾਡੇ ਨੇੜੇ ਤੇੜੇ ਕੋਈ ਪਲੋਟ ਜਾਂ ਨੇੜੇ ਤੇੜੇ ਕੋਈ ਡੰਪਿੰਗ ਸਾਈਟ ਹੈ ਵੀ, ਤਾਂ ਅਸੀਂ ਰਲ ਕੇ ਉਹਨੂੰ ਖਤਮ ਕਰ ਦਈਏ। ਉਹਦੀ ਇਤਲਾਹ ਸਾਨੂੰ ਦੇਣ, ਕਾਰਪੋਰੇਸ਼ਨ 'ਚ ਦੱਸਣ, ਅਸੀਂ ਉੱਥੇ ਆਪਣੀ ਮਸ਼ੀਨਰੀ, ਮੈਨ ਪਾਵਰ ਭੇਜ ਕੇ ਉਹਨੂੰ ਇੱਕਦਮ ਕਲੀਨ ਕਰਾ ਦਾਂਗੇ। ਬਟ ਉਹਨੂੰ ਸਸਟੇਨ ਕਰਨਾ ਹਰ ਇੱਕ ਲੁਧਿਆਣਾ ਵਾਸੀ ਦੇ ਹੱਥ 'ਚ ਹੈ, ਸੋ ਉਹਨਾਂ ਦਾ ਸਾਥ ਸਾਨੂੰ ਮਿਲਣਾ ਬਹੁਤ ਜ਼ਰੂਰੀ ਹੈ। ਔਰ ਇਸ ਤੋਂ ਇਲਾਵਾ ਕੁਝ ਜਗ੍ਹਾਵਾਂ ਅਜਿਹੀਆਂ ਵੀ ਅਸੀਂ ਡਾਇਗਨੋਸ ਕੀਤੀਆਂ ਨੇ ਜਿੱਥੇ ਕੰਪੈਕਟਰਸ ਦੀ ਜ਼ਰੂਰਤ ਹੈਗੀ ਹੈ, ਸੋ ਉਹਨੂੰ ਵੀ ਅਸੀਂ ਵਾਚ ਆਊਟ ਕਰਦੇ ਹਾਂ, ਕਰ ਰਹੇ ਹਾਂ ਵੀ ਕੀ ਔਰ ਕਿਸ ਤਰ੍ਹਾਂ ਅਸੀਂ ਉਹਨਾਂ ਨੂੰ ਲਗਾ ਕੇ ਜਿਹੜੇ ਇਹ ਓਪਨ ਡੰਪਿੰਗ ਹੈ ਇਹਨੂੰ ਖਤਮ ਕਰਕੇ, ਛੋਟੇ ਛੋਟੇ ਕਿਤੇ ਢੇਰੀਆਂ ਲਾ ਜਾਂਦੇ ਨੇ ਵੀ ਅਸੀਂ ਬਾਅਦ ਚੋਂ ਚੱਕ ਲਾਂਗੇ, ਜਾਂ ਕਿਤੇ ਉਹਨਾਂ ਨੂੰ ਈਜ਼ੀ ਲੱਗਦਾ ਵੀ ਇੱਥੇ ਖਾਲੀ ਕਰ ਦਿਓ, ਜਾਂ ਜੋ ਵੀ ਹੈ, ਉਹਨੂੰ ਖਤਮ ਕਰਕੇ ਅਸੀਂ we will move it to complete compactor sites ਔਰ ਓਪਨ 'ਚ ਡੰਪਿੰਗ ਅਸੀਂ ਨਹੀਂ ਦਿਖਣ ਦਿਆਂਗੇ।
ਮੈਡਮ, ਜਿਹੜੀ ਰੇਟਿੰਗ ਆਈ ਹੈ, ਉਸ ਤੋਂ ਬਾਅਦ ਕਿੰਨੀ ਕੁ ਇੰਪਰੂਵਮੈਂਟ ਹੋਈ ਹੈ ਲੁਧਿਆਣਾ ਦੇ ਵਿੱਚ?
ਜੀ, ਉਹਦੇ ਲਈ ਅਸੀਂ ਤੁਹਾਨੂੰ ਦੱਸਣਾ ਚਾਹਾਂਗੇ, ਜਿਹੜੀ ਉਨੱਤੀ ਰੈਂਕਿੰਗ ਆਈ ਹੈ, ਜਿਸ ਤਰ੍ਹਾਂ ਖਹਿਰਾ ਸਾਹਿਬ ਨੇ ਵੀ ਦੱਸਿਆ ਵੀ ਦੋ ਚੀਜ਼ਾਂ ਨੇ ਇਹਦੇ ਵਿੱਚ, ਤੁਹਾਨੂੰ ਜਿਹੜੇ ਮਾਰਕਸ ਨੇ, ਡਿਸਟ੍ਰੀਬਿਊਸ਼ਨ ਨੇ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਜਿਹੜੀ ਫੇਸ ਵਨ ਦੇ ਵਿੱਚ ਸਾਡੇ ਕੋਲ ਪੰਜ ਸੌ ਚੋਂ ਤਿੰਨ ਸੌ ਚੌਵੀ ਨੰਬਰ ਲੁਧਿਆਣਾ ਨੂੰ ਮਿਲੇ ਨੇ। ਦੂਸਰੇ ਫੇਸ ਦੇ ਵਿੱਚ ਵੀ ਪੰਜ ਸੌ ਚੋਂ ਤਿੰਨ ਸੌ ਦਸ ਨੰਬਰ ਮਿਲੇ ਨੇ। ਤੀਸਰੇ ਦੇ ਫੇਜ਼ ਦੇ ਵਿੱਚ ਜਿਹੜੀ ਵਾਟਰ ਟਰੀਟਮੈਂਟ ਹੈ ਜਾਂ ਸਾਡੀ O D F ਹੈ, O D F plus plus ਆ, ਉਹਦੇ ਵਿੱਚ ਵੀ ਬਾਰਾਂ ਸੌ ਚੋਂ ਸਾਢੇ ਸੱਤ ਸੌ ਨੰਬਰ ਲੁਧਿਆਣਾ ਵਾਸੀਆਂ ਨੂੰ ਮਿਲੇ ਨੇ। ਪਰ ਇੱਕ ਗੱਲ ਜਿੱਥੇ ਦਿੱਕਤ ਆ ਰਹੀ ਸੀ, ਇੱਕ ਤਾਂ ਜਿਹੜਾ ਲੈਗੇਸੀ ਵੇਸਟ ਆ, ਬਾਇਓ ਰੈਮੀਡੀਏਸ਼ਨ ਆ, ਵੀ ਅਸੀਂ ਉਹਨੂੰ ਕੀ ਕਰ ਰਹੇ ਹਾਂ, ਉਹ ਜਿੱਦਾਂ ਕਿ ਖਹਿਰਾ ਸਾਹਿਬ ਨੇ ਦੱਸਿਆ ਵੀ ਉਹਦੇ ਤੇ ਸਾਡਾ ਵਰਕਆਊਟ ਚੱਲ ਰਿਹਾ ਸੀ। ਸਭ ਨੂੰ ਪਤਾ ਵੀ ਹੁਣ ਜਿਹੜਾ ਸੈਕਿੰਡ ਟੈਂਡਰ ਹੈ ਉਹ ਚੱਲ ਪਿਆ ਹੈ। ਉੱਥੇ ਜਿਹੜੀ ਬਿਜਲੀ ਦਾ ਕਨੈਕਸ਼ਨ ਦੀ ਸੀਗਾ ਉਹ ਵੀ ਹੋ ਗਿਆ। ਜਿੱਦਾਂ ਹੀ ਬਾਰਿਸ਼ ਰੁਕਦੀ ਹੈ, ਕਿਉਂਕਿ ਬਾਰਿਸ਼ 'ਚ ਮਸ਼ੀਨਾਂ ਨਹੀਂ ਵਰਕਆਊਟ ਕਰ ਪਾਉਂਦੀਆਂ, ਉਸ ਤੋਂ ਬਾਅਦ ਉਹ ਲਗਾਤਾਰ ਕੰਮ ਕਰੇਗੀ ਔਰ within eighteen months we will be having complete vacant land, ਜਿੱਥੇ ਕੁਝ ਵੀ ਲੈਗੇਸੀ ਵੇਸਟ ਦਾ ਦਾਣਾ ਵੀ ਨਹੀਂ ਬਚੇਗਾ। ਮਤਲਬ ਅਸੀਂ ਪਰਸਨਲੀ ਡੇਲੀ ਦੀ ਰਿਪੋਰਟ ਲੈਂਦੇ ਹਾਂ। ਦੂਸਰਾ, ਜਿਹੜੀ ਸਾਡੀ ਫਰੈਸ਼ ਵੇਸਟ ਹੈ ਉਹਨੂੰ ਅਸੀਂ ਕਿੱਦਾਂ ਡਿਸਪੋਜ਼ ਆਫ ਕਰਨਾ, ਉਹਦੇ ਲਈ ਟੈਂਡਰ ਹੈ ਜਿਹੜਾ ਉਹ ਤਕਰੀਬਨ ਦਸੰਬਰ ਦੇ ਲਾਸਟ, ਮਤਲਬ ਜਨਵਰੀ ਦੇ ਵਿੱਚ ਲੱਗਿਆ ਔਰ ਉਹਨੂੰ on platform in working motion ਆਉਂਦੇ ਆਉਂਦੇ ਟਾਈਮ ਲੱਗ ਗਿਆ। ਮਤਲਬ ਮਾਰਚ ਦੇ ਵਿੱਚ ਅਸੀਂ ਉਹਦੀ ਵਰਕਿੰਗ ਕੰਡੀਸ਼ਨ ਸੀ ਔਰ ਸਰਵੇਖਣ ਹੈ ਜਿਹੜਾ ਉਹ ਫੈਬ 'ਚ ਖਤਮ ਹੋ ਗਿਆ ਸੀ। ਸੋ ਤੁਹਾਨੂੰ ਇਹ ਵੀ ਖੁਸ਼ੀ ਹੋਏਗੀ ਵੀ ਹੁਣ ਜਿਹੜਾ ਸਾਡਾ ਸ਼ਹਿਰ ਦਾ ਜਿਹੜਾ ਗੰਦ ਆ, ਅੱਗੇ ਜਿਹੜਾ ਇਕੱਠਾ ਹੋ ਹੋ ਕੇ ਉਹ ਪਹਾੜ ਬਣਦੇ ਸੀ, ਉਹਨੂੰ ਪਹਾੜ ਨਹੀਂ ਬਣਦੇ। ਹੁਣ ਉਹ ਜਿਸ ਤਰ੍ਹਾਂ ਹੀ ਜਾਂਦਾ ਹੈ, ਉਹਨੂੰ ਅਲੱਗ-ਅਲੱਗ ਕਰਕੇ ਜੋ ਜੋ ਉਹਦੇ ਕੰਪੋਨੈਂਟਸ ਨੇ ਉਹਨੂੰ ਪ੍ਰੋਪਰ ਜਗ੍ਹਾ 'ਤੇ ਭੇਜ ਦਿੱਤਾ ਜਾਂਦਾ। ਔਰ ਆਉਣ ਵਾਲੇ ਜਿਹੜੀ ਇਹ ਸਰਵੇਖਣ ਦੀ ਹੁਣ ਜਦੋਂ ਦੋ ਹਜ਼ਾਰ ਪੱਚੀ ਦਾ ਜਿਹੜਾ ਨਿਰਣੇ ਆਏਗਾ, ਉਹਦੇ ਵਿੱਚ ਤੁਹਾਨੂੰ ਖੁਸ਼ੀ ਹੋਏਗੀ ਕਿ ਵੀ ਜਿਹੜੇ ਮਤਲਬ ਟੌਪ ਫਾਈਵ ਸਾਡਾ ਪ੍ਰਾਇਓਰਟੀ ਰਹੇਗੀ ਔਰ ਜਿੰਨਾ ਇੰਪਰੂਵ ਹੋ ਸਕੇ ਉਹਨੂੰ ਕਰ ਸਕਾਂਗੇ। ਤੀਸਰਾ, ਜਿਹੜਾ ਸੀ ਐਨ ਡੀ ਪਲਾਂਟ ਲੱਗਿਆ ਹੋਇਆ ਆ, ਉਹਦੇ ਵੀ ਮਾਰਕਸ ਹੁੰਦੇ ਨੇ ਤੇ ਸੀ ਐਨ ਡੀ ਪਲਾਂਟ ਵੀ ਤੁਹਾਨੂੰ ਪਤਾ ਵੀ ਇਸ ਸਾਲ ਵਰਕਿੰਗ ਕੰਡੀਸ਼ਨ 'ਚ ਆ ਜਾਣਾ। So overall we are working upon the betterment of the Ludhiana ਔਰ ਆਉਣ ਵਾਲੇ ਸਮੇਂ 'ਚ ਜਿਹੜੇ ਇਹ ਮਾਰਕਸ ਕਿਤੇ ਵੀ ਕਰਕੇ ਕੋਤਾਹੀ ਕਰਕੇ ਕਹਿ ਲਓ ਜਾਂ ਥੋੜਾ ਡਿਲੇ ਕਰਕੇ ਕਹਿ ਲਓ। ਇੱਕ ਸਭ ਤੋਂ ਵੱਡੀ ਗੱਲ ਹੈ ਕਿ ਉਹਨਾਂ ਦੀ ਸਰਪ੍ਰਾਈਜ਼ ਵਿਜ਼ਿਟ ਹੁੰਦੀ ਹੈ ਤਾਂ ਕੁਝ ਚੀਜ਼ਾਂ ਉਹਨਾਂ ਨੂੰ ਪਤਾ ਪ- ਹੋ ਪਾਉਂਦੀ ਹੈ, ਕੁਝ ਨਹੀਂ ਵੀ ਪਤਾ ਹੋ ਪਾਉਂਦੀ। ਸੋ ਇਹ ਸਾਰੀਆਂ ਕੰਪਾਈਲ ਅਪ ਕਰਕੇ ਆਉਣ ਵਾਲੇ ਸਾਲ ਦੀ ਜਿਹੜਾ ਸਰਵੇਖਣ ਹੋਊਗਾ, ਉਹਦੇ ਚ ਲੁਧਿਆਣਾ ਵਾਕਈ ਉੱਪਰ ਰੈਂਕਿੰਗ ਲੈ ਕੇ ਆਏਗਾ।
ਜਿੱਦਾਂ ਦੇਖਿਆ ਜਾਂਦਾ ਕਿ ਪੰਜ ਹਜ਼ਾਰ ਮੁਲਾਜ਼ਮ ਹੈ ਤੇ ਇੱਕ ਕਰੋੜ ਰੁਪਏ ਖਰਚਾ ਆਉਂਦਾ, ਫਿਰ ਵੀ।
ਜੀ।
ਮੈਡਮ, ਜਿਵੇਂ ਤੁਸੀਂ ਕਿਹਾ ਕਿ ਕੂੜੇ ਦੇ ਢੇਰ ਰੋਡ ਤੇ ਪਏ, ਉਹਦੀ ਕੰਪਲੇਨ ਲਿਖਾਓ, ਤੇ would you like to give any mobile number or phone number?
Um, uh, com- uh, from corporation number to numbers are available over there, but uh, we are just planning out to give you out some scanner ਜਿਹਦੇ ਨਾਲ ਤੁਸੀਂ ਇੱਕ WhatsApp group ਦੇ ਵਿੱਚ ਐਡ ਹੋ ਜਾਓ ਔਰ ਤੁਸੀਂ ਜਿਹੜੀ ਵੀ ਆਪਣੀ ਕੰਪਲੇਂਟ ਹੈ, with location and with photo ਤੁਸੀਂ ਉਹਦੇ ਵਿੱਚ ਕਰ ਲਓ। ਸੋ ਉਹਦੇ ਲਈ ਸਾਡਾ ਪਲਾਨ ਆਊਟ ਚੱਲ ਰਿਹਾ ਔਰ ਸੂਨ ਅਸੀਂ ਉਹਦੇ ਨਾਲ ਵੀ ਤੁਹਾਨੂੰ ਰੂਬਰੂ ਹੋਵਾਂਗੇ।
Thank you, ma'am.